ਅਸੀਂ ਅੱਜ ਜਿਹੜੇ ਵੀ ਹੌਟਸਪੌਟ ਏਰੀਆ ਹੈਗੇ, ਜਿੱਥੋਂ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਕਿ ਜਿਸ ਪਾਸੇ ਜ਼ਿਆਦਾ ਜੋ ਹੈ ਇਹਨਾਂ ਦੀ ਮੂਵਮੈਂਟ ਹੁੰਦੀ ਹੈ, ਉੱਥੇ ਅਸੀਂ ਇੱਕ ਸਪੈਸੀਫਿਕ ਕਾਸੋ ਆਪਰੇਸ਼ਨ ਚਲਾਇਆ ਹੈ। 300 ਤੋਂ ਵੱਧ ਜਿਹੜੀ ਹੈ ਅਸੀਂ ਫੋਰਸ ਨੂੰ ਮੋਬਿਲਾਈਜ਼ ਕਰਕੇ ਸਾਰੇ ਐਂਟਰੀ ਐਗਜ਼ਿਟ ਪੁਆਇੰਟ ਸੀਲ ਕਰਕੇ ਚੈਕਿੰਗ ਕਰ ਰਹੇ ਹਾਂ ਪ੍ਰੋਪਰਲੀ, ਥੋਰੋਲੀ ਕਿ ਉਹ ਕਿਹੜੇ ਕਿਹੜੇ ਸ਼ੱਕੀ ਬੰਦੇ ਹੈਗੇ ਜਿਨ੍ਹਾਂ ਦਾ ਬੈਕਗ੍ਰਾਉਂਡ ਵੀ ਇਸ ਵਿੱਚ ਹੈਗਾ, ਜਿਨ੍ਹਾਂ ਦੀ ਇਨਵੋਲਵਮੈਂਟ ਹੈ। ਤਾਂ ਇੱਕ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਪ੍ਰੋਪਰ ਸਰਚ ਕਰਕੇ ਰਿਕਵਰੀ ਤੇ ਨਾਲ ਨਾਲ ਜਿਹੜੇ ਸ਼ੱਕੀ ਬੰਦੇ ਆ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਕੱਲ ਤੋਂ ਇਹ ਲਗਾਤਾਰ ਜਿਹੜੇ ਹੈ ਵੱਖਰੇ ਵੱਖਰੇ ਏਰੀਆ ਦੇ ਵਿੱਚ ਕੀਤਾ ਗਿਆ ਹੈ। ਪੰਜ ਬੰਦੇ ਗ੍ਰਿਫਤਾਰ ਵੀ ਕੀਤੇ ਹੈ। ਤੇ ਇਹ ਜਿਹੜੇ ਸਪੈਸੀਫਿਕਲੀ ਇਨਪੁਟ ਹੁੰਦੀ ਹੈ ਕਿ ਕਈ ਵਾਰੀ ਲੋਕੀ ਜਿਹੜੇ ਸਮਗਲਰਸ ਹੈ ਉਹ ਮੂਵ ਕਰ ਜਾਂਦੇ ਆ ਜਦੋਂ ਵੀ ਉਹਨਾਂ ਨੂੰ ਇਨਫੋਰਮੇਸ਼ਨ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਹੁੰਦੀ ਹੈ। ਸੋ ਉਹਨਾਂ ਦੇ ਖਿਲਾਫ ਅਸੀਂ ਇੱਕ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਵੀ ਕਰ ਰਹੇ ਹਾਂ। ਉਹਨਾਂ ਦੇ ਬਾਕੀ ਜਿਹੜੇ ਠਿਕਾਣੇ ਹੈਗੇ ਉਹਨਾਂ ਦੀ ਮੈਪਿੰਗ ਕਰਕੇ ਤੇ ਨਾਲ ਹੀ ਉਹਨਾਂ ਨੇ ਡਰੱਗ ਦੇ ਨਾਲ ਜਾਂ ਨਾਰਕੋਟਿਕਸ ਦੇ ਨਾਲ ਜਿਹੜੀ ਵੀ ਪ੍ਰਾਪਰਟੀ ਬਣਾਈ ਹੈ ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਰੈਵਨਿਊ ਰਿਕਾਰਡ ਲੈ ਕੇ ਉਹਨਾਂ ਨੂੰ ਸੀਜ਼ ਕਰਨ ਦਾ ਜਿਹੜਾ ਪ੍ਰੋਸੀਜਰ ਹੈ ਉਹ ਵੀ ਪੈਰਲਲੀ ਸ਼ੁਰੂ ਕਰਤਾ ਗਿਆ ਹੈ। ਸੋ ਕੰਸਰਨ ਇਹ ਉਹੀ ਘਰ ਹੈ। ਬੇਸਿਕਲੀ ਇਹ ਜੀਓਗ੍ਰਾਫੀ ਦਾ ਫਾਇਦਾ ਉਠਾ ਕੇ ਕਈ ਵਾਰੀ ਇਹ ਕਰਦੇ ਹੈ ਕਿ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਸਖਤੀ ਵੱਧ ਗਈ ਹੈ, ਉਹ ਇੱਕ ਪਾਸੇ ਉਹ ਸ਼ਿਫਟ ਕਰਕੇ ਦੂਜੇ ਪਾਸੇ ਚਲੇ ਜਾਂਦੇ ਹੈ, because ਇਹਦੇ ਨੇੜੇ ਹਿਮਾਚਲ ਦਾ ਏਰੀਆ ਵੀ ਪੈਂਦਾ ਹੈ, ਦੂਜੇ ਪਾਸੇ ਜੰਮੂ ਕਸ਼ਮੀਰ ਦਾ ਵੀ ਪੈਂਦਾ ਹੈ, ਤਾਂ ਉਹਨਾਂ ਦੇ ਜਿਹੜੇ ਪਰਿਵਾਰ ਉੱਥੇ ਬੈਠੇ ਹੁੰਦੇ ਆ ਆਪਸ ਦੇ ਵਿੱਚ ਇਹ ਇਦਾਂ ਮੂਵਮੈਂਟ ਕਰਦੇ ਆ। ਤਾਂ ਇਸ ਚੀਜ਼ ਨੂੰ ਰੋਕਣ ਦੇ ਲਈ ਅਸੀਂ ਉੱਥੇ ਵੀ ਕੰਸਰਨਡ ਜਿਹੜਾ ਜੋ ਜੁਰਿਸਡਿਕਸ਼ਨ ਉੱਥੇ ਚੈੱਕ ਕਰਕੇ ਨਾਲ ਹੀ ਉੱਥੇ ਇਹਨਾਂ ਦੀ ਕਿਹੜੀ ਪ੍ਰਾਪਰਟੀਆਂ ਬਣੀ ਹੈ, ਇਹਨਾਂ ਨੂੰ ਸ਼ਹਿ ਦੇਣ ਵਾਲੇ ਬੰਦੇ ਕੌਣ ਹੈਗੇ, ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਰਹੇ, ਉਹਨਾਂ ਦੇ ਖਿਲਾਫ ਵੀ ਲੀਗਲ ਪ੍ਰੋਸੈਸ ਦੇ ਨਾਲ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਏਗੀ। Basically cordon and search operation ਜਿਹੜਾ ਹੈ ਇੱਕ ਤੋਂ ਪਬਲਿਕ ਦੇ ਵਿੱਚ ਕੌਨਫੀਡੈਂਸ ਜਾਗਰੂਕ ਕਰਨ ਦਾ ਇੱਕ ਤਰੀਕਾ ਹੁੰਦਾ ਹੈ, ਜਿਸ ਕਰਕੇ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੁੰਦੇ ਆ ਉਹਨਾਂ ਨੂੰ ਵੀ ਡਰ ਰਹਿੰਦਾ ਹੈ, ਉਹਨਾਂ ਦੀ ਮੂਵਮੈਂਟ ਰੈਸਟ੍ਰਿਕਟ ਹੁੰਦੀ ਹੈ। ਤੇ ਉਹਦੇ ਨਾਲ ਨਾਲ ਜਿਹੜੇ ਪੁਰਾਣੇ ਹਾਰਡਨਡ ਕ੍ਰਿਮੀਨਲ ਹੈ ਜੋ ਜੇਲ੍ਹ ਤੋਂ ਬਾਹਰ ਆਏ ਸੀ, ਜਿਨ੍ਹਾਂ ਦੀ ਇਨਫੋਰਮੇਸ਼ਨ ਪੁਲਿਸ ਦੇ ਕੋਲ ਸੀਗੀ ਕਿ ਇਹ ਦੁਬਾਰਾ ਇਸ ਕਾਰੋਬਾਰ ਦੇ ਵਿੱਚ ਹੈਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਸੀ। ਇਹ ਅਰਾਊਂਡ ਪੰਜ ਬੰਦੇ ਜਿਹੜੇ ਹੈ ਉਹ ਗ੍ਰਿਫਤਾਰ ਵੀ ਕੀਤੇ ਹੈ। ਫਰਦਰ ਡਿਟੇਲਸ ਜਦੋਂ ਇਹ ਕੰਪਲੀਟ ਹੋ ਜਾਊਗਾ ਉਸ ਤੋਂ ਬਾਅਦ ਸਾਡੇ ਕੋਲ ਇੱਕ ਆ ਜਾਏਗੀ, ਅਸੀਂ ਸ਼ੇਅਰ ਕਰ ਦਾਂਗੇ। ਉਹਨਾਂ ਦੇ ਪਰਿਵਾਰਾਂ ਦੇ ਨਾਲ ਸ਼ਨਾਖਤ ਕੀਤੀ ਗਈ ਹੈ, ਜੋ ਲੋਕਲ ਪੁਲਿਸ ਹੈ ਉਹਨਾਂ ਨੇ ਗੱਲ ਕੀਤੀ ਹੈ। ਉਹ ਦੋ ਜਿਹੜੇ ਸੀਗੇ ਉਹ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਸੀ, ਇੱਕ ਜਿਹੜੇ ਸੀਗੇ ਉਹ ਪਠਾਨਕੋਟ ਸਾਈਡ ਦੇ ਸੀਗੇ। ਸੋ ਉਹਨਾਂ ਦੇ ਫੈਮਿਲੀਜ਼ ਦੇ ਨਾਲ ਗੱਲਬਾਤ ਕਰਕੇ ਜੋ ਸਾਨੂੰ ਡਿਟੇਲਸ ਮਿਲੀ ਹੈ ਅਕੋਰਡਿੰਗਲੀ ਅਸੀਂ ਲੀਗਲ ਕਾਰਵਾਈ ਕੀਤੀ ਹੈ ਐਂਡ ਅਰਾਊਂਡ ਉਹਦੇ ਵਿੱਚ ਜਿਹੜੇ ਵੀ ਬੰਦੇ ਉਹਨਾਂ ਦੇ ਲਿੰਕ ਦੇ ਵਿੱਚ ਸੀਗੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ ਹੈ। ਪੋਸਟਮਾਰਟਮ ਰਿਪੋਰਟ ਤੋਂ ਬਾਅਦ ਜ਼ਿਆਦਾ ਕਲੀਅਰ ਹੋਊਗਾ ਤੇ ਜੋ ਪ੍ਰੀਲਿਮਿਨਰੀ ਜੋ ਅਸੀਂ ਦੇਖ ਰਹੇ ਹਾਂ ਉਹਨਾਂ ਦੇ ਫੈਮਿਲੀਜ਼ ਤੇ ਜਿਹੜੇ ਬਿਆਨ ਸੀਗੇ ਉਹਦੇ ਅਕੋਰਡਿੰਗ ਸਾਨੂੰ ਇਹ ਲੱਗ ਰਿਹਾ ਐਂਡ ਉਹਨੂੰ ਦੇਖਦੇ ਹੋਏ ਅਸੀਂ ਫਰਦਰ ਬੈਕਵਰਡ ਲਿੰਕ ਦੇ ਵਿੱਚ ਜਾ ਕੇ ਜਿੱਥੇ ਵੀ ਉਹ ਉਹਨਾਂ ਦੀ
ਪਰਿਵਾਰ ਦਾ ਕਹਿਣਾ ਕਿ ਨਸ਼ੇ ਨਾਲ ਹੋਈ ਹੈ ਜਿਹੜੀ ਮੌਤ ਇਹਨਾਂ ਦੀ।
ਸੋ ਨਹੀਂ, ਉਹ ਫਰਦਰ ਮੈਡੀਕਲ ਰਿਪੋਰਟਸ ਵੀ ਅਸੀਂ ਵੇਟ ਕਰ ਰਹੇ ਹਾਂ ਤੇ ਨਾਲ ਹੀ ਜਿਹੜੇ ਉਹਨਾਂ ਦੇ ਪਰਿਵਾਰ ਦਾ ਕਹਿਣਾ ਹੈ, ਉਹਦੇ ਅਕੋਰਡਿੰਗ ਅਸੀਂ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਵੀ ਨੋਮੀਨੇਟ ਕੀਤਾ ਹੈ ਜਿਨ੍ਹਾਂ ਦੇ ਉੱਪਰ ਉਹਨਾਂ ਨੂੰ ਸ਼ੱਕ ਸੀਗਾ। ਨਹੀਂ, ਇਹ ਗੱਲ ਜਿਹੜੀ ਹੈ ਇਹਦੇ ਵਿੱਚ ਇਸ ਤਰ੍ਹਾਂ ਹੈਗਾ ਕਿ ਕਈ ਜਿੱਦਾਂ ਛੰਨੀ ਬੇਲੀ ਏਰੀਆ ਹੈ, ਉਹ ਹਿਮਾਚਲ ਦਾ ਹੈ, ਤਾਂ ਇਹ ਸ਼ਿਫਟਿੰਗ ਪੋਪੂਲੇਸ਼ਨ ਹੁੰਦੀ ਹੈ। ਕਈ ਵਾਰੀ ਉਹ ਜਿਹੜਾ ਹੈ, ਉਹ ਪਹਿਲੀ ਗੱਲ ਤਾਂ ਇਹ ਬਾਰਡਰ ਦੇ ਨਾਲ ਲਿਮਿਟਿਡ ਨਹੀਂ ਹੈ, ਕਿਉਂਕਿ ਅਸੀਂ ਇੱਥੇ ਵੀ ਕਈ ਵਾਰੀ ਰਿਕਵਰੀ ਕੀਤੀ ਹੈ। ਜਿਹੜੀ ਖੇਪ ਜਿਹੜੀ ਸੀਗੀ ਉਹ ਜੰਮੂ ਕਸ਼ਮੀਰ ਤੋਂ ਇੱਥੋਂ ਆ ਰਹੀ ਸੀ। ਸੋ ਉਹਨੂੰ ਅਸੀਂ ਲਾਸਟ ਈਅਰ ਵੀ ਇੱਕ ਕੇਸ ਰਜਿਸਟਰ ਕੀਤਾ ਸੀ ਪਠਾਨਕੋਟ ਦੇ ਵਿੱਚ, ਸੇਮ ਫੈਮਿਲੀ ਜਿਹੜੀ ਸੀ ਉਹ ਇਨਵੋਲਵ ਪਾਈ ਗਈ। ਇਸ ਸਾਲ ਫੇਰ ਉਹ ਜੋ ਹੈ ਉੱਥੋਂ ਸਮਗਲਿੰਗ ਕਰ ਰਹੇ ਸੀ। ਸੋ ਇਹ ਅਸੀਂ ਆਪਣੇ ਜਿਹੜੇ ਨਾਕੇ ਹੈ ਉਹਨਾਂ ਦੇ ਥਰੂ ਰੈਗੂਲਰ ਰਿਕਵਰੀਜ਼ ਵੀ ਕਰਦੇ ਹਾਂ, ਬੰਦੇ ਵੀ ਫੜਦੇ ਹਾਂ ਜੋ ਅਕ੍ਰੋਸ ਦਾ ਬਾਰਡਰ ਵੀ ਕਰਦੇ ਹਾਂ ਔਰ ਕਈ ਵਾਰੀ ਇੰਟਰ ਸਟੇਟ ਵੀ ਕਰਦੇ ਹਾਂ। ਸੋ ਉਹ ਲਗਾਤਾਰ ਪ੍ਰੋਸੈਸ ਜਿਹੜਾ ਹੈ ਉਹ ਚੱਲਦਾ ਰਹਿੰਦਾ ਹੈ। ਅਸੀਂ ਇਨਵੈਸਟੀਗੇਟ ਕਰਕੇ, ਚਾਹੇ ਉਹ ਜੰਮੂ ਕਸ਼ਮੀਰ ਹੋ, ਚਾਹੇ ਉਹ ਹਿਮਾਚਲ ਹੋ, ਜਿੱਥੇ ਵੀ ਉਹਨਾਂ ਦੇ ਲਿੰਕਸ ਆਉਂਦੇ ਆ, ਉਹਨਾਂ ਨੂੰ ਟਰੇਸ ਕਰਕੇ ਅਸੀਂ ਅਰੈਸਟ ਕਰਦੇ ਹਾਂ। ਮੈਂ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ ਕਿ ਲਾਸਟ ਈਅਰ ਵੀ ਅਸੀਂ 18 ਕਿਲੋ ਹੈਰੋਇਨ ਜਿਹੜੀ ਹੈ ਉਹ ਫੜੀ ਸੀ ਨਾਕੇ ਤੇ। ਉਹ ਨਾਕਾ ਅਸੀਂ ਗੁਰਦਾਸਪੁਰ ਦੇ ਵਿੱਚ ਲਾ ਕੇ ਉੱਥੋਂ ਰਿਕਵਰੀ ਕਰਕੇ ਉਹਦਾ ਬੈਕਗ੍ਰਾਉਂਡ ਲਿੰਕ ਜਦੋਂ ਟਰੇਸ ਕੀਤਾ ਤਾਂ ਪਤਾ ਚੱਲਿਆ ਕਿ ਉਹ ਜੰਮੂ ਤੋਂ ਲੈ ਕੇ ਆਏ ਸੀ, ਡਲ ਲੇਕ ਦੇ ਨੇੜੇ ਉੱਥੋਂ ਲੈ ਕੇ ਆਏ ਸੀ। ਉਹਦਾ ਬੈਕਗ੍ਰਾਉਂਡ ਵੈਰੀਫਿਕੇਸ਼ਨ ਕਰਦੇ ਕਰਦੇ ਸਾਨੂੰ ਆਲਮੋਸਟ ਬਾਰਡਰ ਤੇ ਅਸੀਂ ਜਾ ਕੇ ਉੱਥੇ ਜਿਹੜੇ ਫੈਮਿਲੀਜ਼ ਇਸ ਦੇ ਵਿੱਚ ਇਨਵੋਲਵ ਸੀ ਉਹਨਾਂ ਨੂੰ ਫੜਿਆ, ਬਕਾਇਦਾ ਉਹਨਾਂ ਨੂੰ ਨੋਮੀਨੇਟ ਕਰਕੇ ਜੇਲ੍ਹ ਵੀ ਭੇਜਿਆ। ਸੇਮ ਹੀ ਮੋਡਸ ਆਪਰੈਂਡੀ ਇਹ ਅਪਣਾਉਂਦੇ ਆ, ਬਟ ਇਹ ਇਨਵੈਸਟੀਗੇਸ਼ਨ ਹੁੰਦੀ ਹੈ, ਹਰ ਕੇਸ ਦੇ ਵਿੱਚ ਵੱਖਰਾ ਐਂਗਲ ਹੁੰਦਾ, ਤਾਂ ਅਸੀਂ ਉਹਨੂੰ as per legal point of view। ਜੀ, ਅਸੀਂ ਇੱਕ ਨਵੀਂ ਡਰਾਈਵ ਸ਼ੁਰੂ ਕੀਤੀ ਹੈ ਕਿਉਂਕਿ ਇਹ ਇੱਕ ਯੂਨੀਕ ਪ੍ਰੋਬਲਮ ਹੈਗੀ, ਇਹਦਾ ਯੂਨੀਕ ਸੋਲੂਸ਼ਨ ਵੀ ਸਾਨੂੰ ਲੱਭਣਾ ਪੈਂਦਾ ਹੈ, ਕਿਉਂਕਿ ਇਹ ਜਨਰਲ ਅਸੀਂ ਕਹੀਏ ਕਿ ਜਨਰਲ ਕ੍ਰਾਈਮ ਦੇ ਤਰ੍ਹਾਂ ਇਹਨੂੰ ਟਰੀਟ ਕਰ ਲਈਏ, ਉਹ ਨਹੀਂ ਹੈਗਾ। ਤਾਂ ਅਸੀਂ ਇੱਕ ਜੋ ਡਿਸਟ੍ਰਿਕਟ ਦੇ ਡੀਐਸਪੀ ਨਾਰਕੋਟਿਕਸ, ਸਾਡੇ ਐਂਟੀ ਨਾਰਕੋਟਿਕਸ ਸੈੱਲ ਦੇ ਡੀਐਸਪੀ ਪੋਸਟਡ ਹੈ, ਉਹਨਾਂ ਦੀ ਸੁਪਰਵਿਜ਼ਨ ਹੇਠ ਅਸੀਂ ਇੱਕ ਐਂਟੀ ਡਰੱਗ ਸਕੁਆਡ ਜਿਹੜੀ ਹੈ ਉਹ ਬਣਾਈ ਹੈ। ਉਹ ਸਕੁਆਡ ਦਾ ਕੰਮ ਬੇਸਿਕਲੀ ਉਹ ਪੀਸੀਆਰ ਦੀ ਤਰ੍ਹਾਂ ਹੀ ਹੋਊਗੀ, ਜਿੱਦਾਂ ਪੀਸੀਆਰ ਨਾਰਮਲ ਕ੍ਰਾਈਮ ਦੇਖਦਾ ਹੈ, ਉਸ ਸਕੁਆਡ ਦਾ ਕੰਮ ਹੋਊਗਾ ਕਿ ਜਿੱਥੋਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਗਲੀ ਲੈਵਲ ਤੇ ਕੋਈ ਪੈਡਲਿੰਗ ਕਰ ਰਿਹਾ ਹੈ ਜਾਂ ਪਿੰਡ ਦੇ ਵਿੱਚ ਕੋਈ ਬੰਦਾ ਆ ਕੇ ਰੈਗੂਲਰਲੀ ਚੱਕਰ ਕੱਟਦਾ ਹੈ, ਸ਼ੱਕੀ ਬੰਦਾ ਹੈਗਾ, ਜਾਂ ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਹੈ, ਉਹ ਸਾਡੇ ਕੰਟਰੋਲ ਰੂਮ ਦੇ ਨੰਬਰ ਜੋ ਅਸੀਂ ਆਲਰੇਡੀ ਦੇ ਚੁੱਕੇ ਹਾਂ, ਉਹਨਾਂ ਤੇ ਕਾਲ ਕਰਕੇ ਬਿਨਾਂ ਆਪਣੀ ਆਇਡੈਂਟੀਟੀ ਰਿਵੀਲ ਕਰਕੇ ਸਿਰਫ ਉਹ ਬਤਾ ਸਕਦੇ ਹੈ ਕਿ ਫਲਾਣੇ ਏਰੀਆ ਦੇ ਵਿੱਚ ਜਾਂ ਗਲੀ ਦੇ ਵਿੱਚ ਇਸ ਨੰਬਰ ਦੀ ਬਾਈਕ ਦਾ ਜਾਂ ਇਸ ਬੰਦੇ ਦਾ ਜੋ ਮੂਵਮੈਂਟ ਹੈਗੀ। ਜਿਹੜੀ ਐਂਟੀ ਨਾਰਕੋਟਿਕ ਸਕੁਆਡ ਹੈ ਉਹ ਇਮੀਡੀਏਟਲੀ ਉੱਥੇ ਰਸ਼ ਕਰੂਗੀ। ਉਹਨਾਂ ਨੂੰ ਬਾਈਕਸ ਦਿੱਤੀ ਗਈ ਹੈ, ਉਹਨਾਂ ਮੁਲਾਜ਼ਮ ਦਿੱਤੇ ਗਏ ਹੈ, ਉੱਥੇ ਪੋਸਟਡ ਕੀਤੇ ਗਏ ਹੈ। ਉਹ ਇਮੀਡੀਏਟਲੀ ਉੱਥੇ ਮੂਵ ਕਰਕੇ ਉਹ ਸ਼ੱਕੀ ਬੰਦਿਆਂ ਨੂੰ ਰਾਉਂਡ ਅਪ ਕਰੂਗੀ। ਜੇਕਰ ਉਹਨਾਂ ਦੇ ਕੋਲ ਰਿਕਵਰੀ ਵੀ ਹੁੰਦੀ ਹੈ ਤਾਂ ਪਰਚਾ ਰਜਿਸਟਰ ਹੋਊਗਾ। ਐਂਡ ਇਹਦੇ ਨਾਲ ਇੱਕ ਬੜਾ ਹੀ ਚੰਗਾ ਮੈਸੇਜ ਵੀ ਜਾਂਦਾ ਹੈ ਤੇ ਕੌਨਫੀਡੈਂਸ ਬਿਲਡਿੰਗ ਹੋਊਗਾ ਕਿ ਜਿਹੜੀ ਇਨਫੋਰਮੇਸ਼ਨ ਆ ਰਹੀ ਹੈ, ਉਹਦੇ ਉਸੇ ਵੇਲੇ ਉਹਦੇ ਤੇ ਐਕਸ਼ਨ ਕੀਤਾ ਜਾ ਰਿਹਾ। ਨਹੀਂ, ਇਸ ਤਰ੍ਹਾਂ ਦੀ ਕੋਈ ਚੀਜ਼ ਇਨਫੋਰਮੇਸ਼ਨ ਸਾਡੇ ਕੋਲ ਹਲੇ ਨਹੀਂ ਆਈ ਹੈ, ਬਟ ਡੈਫੀਨਿਟਲੀ ਅਸੀਂ ਇੱਕ ਮੈਸੇਜ ਜ਼ਰੂਰ ਦੇਣਾ ਚਾਹੁੰਦੇ ਹਾਂ ਕਿ ਜੇਕਰ ਕਿਸੇ ਦੀ ਵੀ ਇਨਵੋਲਵਮੈਂਟ ਹੁੰਦੀ ਹੈ, ਉਹਨੂੰ ਬਖਸ਼ਿਆ ਨਹੀਂ ਜਾਏਗਾ, ਰਾਦਰ ਬੜੀ ਸਖਤ ਕਾਰਵਾਈ ਕੀਤੀ ਜਾਏਗੀ, ਉਹਦੇ ਵਿੱਚ ਉਹਨੂੰ ਵੀ ਨੋਮੀਨੇਟ ਕੀਤਾ ਜਾਏਗਾ। And other than that also ਅਸੀਂ ਜਿਹੜੇ ਵੀ ਲੋਕਲ ਹੈਗੇ, ਜਿਹੜੇ ਕਾਫੀ ਟਾਈਮ ਤੋਂ ਇੱਕ ਜਗ੍ਹਾ ਤੇ ਹੈਗੇ, ਸਾਰਿਆਂ ਦੀ ਮਾਸ ਸ਼ਫਲਿੰਗ ਵੀ ਕਰਾਂਗੇ।